ਬੱਲੇ ਪੂਰੇ ਵੀਰ।
ਵਧੀਆ।
ਲੈਟਰ ਬੂਮਾ ਨਹੀਂ ਹੈਗਾ।
ਉੱਥੇ ਜੱਟੀਏ। ਓਏ ਅਸੀਂ ਵੀ ਮਾਂ।
ਵੀਡੀਓ ਬਣਾਉਣਾ ਪਿੰਡ ਮੇਰਾ ਇਹ ਦੂਜਾ ਪੀਰ ਹਾਂਜੀ।
ਹੈਂ? ਗੁੱਜਾ ਪੀ ਰਿਹਾ ਇੱਥੇ ਕਰਨ ਡਿਆ ਕੀ ਕਰਨ ਡਿਆ?
ਹਾਂਜੀ ਮੈਂ ਇਹਨਾਂ ਦੇ ਐ ਰਾਤ ਦੇ ਵਿੱਚੋਂ ਦੀ ਉਹ ਬਾਬਾ ਮੇਰੇ ਪਿਆਰਾ ਨਹੀਂ ਆਉਂਦਾ ਬਾਬਾ ਜੀ ਆ ਵੇਖ ਪੈਰੀਆ ਖਲਾ ਗਾਂ ਵੇਖ ਲੋਕ ਦਾ ਵੀਡੀਓ ਬਣਾ ਲਾ ਨਹੀਂ ਉਹਦਾ।
ਭੈਣ ਦੀ ਫੁੱਦੀ ਖਾਣੇ ਤੁਹਾਡੇ ਮੈਂ ਮਾਰ ਦਾਂਗੇ ਭੈਣ ਚੋਦ ਸਾਰੇ ਵਿਖਾਈਏ ਬੰਦੇ ਭੈਣ ਦੀ ਲਾਣਾ
ਤੈਨੂੰ ਕੁੜੀ ਹੈਗਾ ਮਾਰਨਾ ਕੁੱਟ ਕੁੱਟ ਕੇ ਮਾਰਨਾ ਅਸੀਂ ਤੈਨੂੰ ਹੁਣ।
ਬਾਦਰਾ ਕਿਹੜਾ ਪਿੰਡ ਈ?
ਮੇਰਾ ਨਾਂ ਜੀਤਾ। ਤੇੜਾ।
ਉੱਚਾ ਕਿ ਨੀਵਾਂ?
ਨੀਵਾ
ਨੀਵਾਂ ਤੇੜਾ। ਇੱਥੇ ਕੀ ਕਰਨਾ ਆ?
ਭਰਾ ਮੈਂ ਤੇ ਇੱਥੇ ਫਿਰਦਾ ਤੁਰਦਾ ਸਮਾਨ ਲੈਣ ਆਇਆ ਲਾ ਲੈਣਾ ਭਰਾ ਲਾ ਲੈਣਾ
ਆ ਸਰੇਂਜ ਫੜੀ ਟੀਕਾ ਲਾਉਣਾ? ਲਾ ਲੈਣਾ ਅੱਛਾ ਅੱਗੇ ਆ ਵੇਖੋ ਜੀ ਲੱਤ ਤੇ ਸਾਡੇ ਬੰਦੇ ਦੇ ਰੋੜਤਾ ਵਾ।
ਆ ਰੋੜਿਆ ਹੀ ਆ ਵਿਖਾ
ਤੇ ਅੱਗੇ ਤੋਂ ਆਏਗਾ?
ਨਹੀਂ ਭਰਾ ਮੇਰੇ ਕੋਲ ਗਲਤੀ ਹੋ ਨਹੀਂ ਭਰਾ ਗਲਤੀ ਹੋ ਗਈ ਮੈਂ ਕਦੀ ਜ਼ਿੰਦਗੀ 'ਚ ਨਹੀਂ ਆਉਂਦਾ ਇਹਨੂੰ
ਤੈਨੂੰ ਲਾਸਟ ਵਾਰਨਿੰਗ ਜੇ ਅੱਗੇ ਤੋਂ ਆਇਆ ਤੇ ਤੇ ਪਰਚਾ ਦੇ ਦੇਣਾ ਈ। ਠੀਕ ਆ।
ਕੋਈ ਲੱਗੀ ਆ ਨਸ਼ਾ ਲੱਗ ਗਿਆ ਉਹ ਵੱਖਰੀ ਗੱਲ
ਨੌਕਰੀ ਲੱਗੀ ਤੇ ਭੈਣ ਚੋ ਨੌਕਰੀ ਨਸ਼ਾ ਕਰਕੇ ਕਰਨੀ ਐ। ਇੰਨੇ ਬਾਬੇ ਜਿੱਥੇ ਭੈਣ ਨੌਕਰੀ ਲਾ- ਉਹ ਨੀ ਕਰਨ ਦੇ।
ਇੰਨੀ ਦੁਨੀਆ ਧੱਕੇ ਖਾਣ ਡਈ ਆ ਮੇਰੇ ਇਕੱਲੇ ਦੇ ਨਾਲ ਕੋਈ ਫਰਕ ਪਏਗਾ।
ਧੱਕੇ ਆ ਤੇ ਤੂੰ ਫਿਰ ਤੈਨੂੰ ਬਾਬਿਆਂ ਦੇ ਨਾਂ ਤੇ ਧੱਕੇ ਖਾਈ ਜਾ ਫਿਰ ਭੈਣ ਚੋ ਗਾਤਰਾ ਤੂੰ ਪਾਇਆ ਵਾ ਵੇ ਸ੍ਰੀ ਸ਼ਾਹ ਤੂੰ ਗਲੇ 'ਚ ਪਾਇਆ ਵਾ। ਤੇ ਲਾਉਣ ਤੋਂ ਟੀਕੇ ਡਿਆ ਵਾ ਕੋਈ ਚੱਜ ਦੀ ਅਕਲ ਕਰ ਭੈਣ ਚੋ ਸਿਆਣਾ ਬਿਆਣਾ ਤੂੰ ਹੈਗਾ ਤੂੰ ਲੋਕਾਂ ਨੂੰ ਖੇਡ ਡੱਕਣਾ। ਤੂੰ ਤੇ ਆਪ ਨੀ ਭੈਣ ਚੋ ਦਾ ਡੰਡਿਆ ਤੇ ਤੂੰ ਕਿਹਨੂੰ ਕੀ ਡੱਕਣਾ।
ਲਾਨਾ ਵੇਖੋ। ਆ ਵੇ ਆ ਵੇ। ਆ ਨਹੀਂ ਕੱਢ ਲਈ ਕਾਪੀ ਸਰੇਂਜ ਉਹਨੇ ਕਿਉਂ ਪਾਈ? ਇੱਕ ਆ ਨਾਲ। ਤੇਰੀ ਭੈਣ ਨੂੰ ਲੰਨ ਤੁਹਾਡੀ ਨੂੰ। ਆਏਗਾ ਗਾ ਆਏਗਾ ਇੱਧਰ? ਜੇ ਆਇਆ ਤਾਂ ਫਿਰ।
ਇਹ ਮਾਰ ਦਿਓ ਸ਼ੱਕ।
ਹੈਂ ਬਾ ਠੀਕ ਆ ਆ ਵੇਖੋ
ਲਿਆ ਕਰਾ ਸ਼ਹਿਰੀ ਨਾਲ ਗੱਲ ਕਰਾ।
ਆ ਲੋ ਜੀ ਆ ਲੋ ਆ ਲੋ।
ਵੇਖੋ ਜੀ ਆ ਮੁੰਡਾ ਆ ਦੁਪਹਿਰ ਨੂੰ ਫੜਿਆ ਜੇ ਆ ਸਮਾਨ ਫੜਿਆ ਜੇ ਭਾਜੀ ਇਹ ਦੇਖੋ ਸਿਰਿੰਜ ਬਾਬੇ ਪੱਕੇ ਲਾਗੇ। ਆ ਵੇਖੋ ਇਹ ਮੁੰਡਾ ਅੱਗੇ ਸਾਡੇ ਤੋਂ ਪੰਜ ਛੇ ਵਾਰੀ ਭੱਜਿਆ ਵਾ ਤੇ ਅੱਜ ਕਾਬੂ ਆਇਆ ਵਾ।
ਇਹ ਮਰ ਗਿਆ ਕੁਝ ਵੀ ਹੋ ਗਿਆ ਅਸੀਂ ਜ਼ਿੰਮੇਵਾਰ ਨਹੀਂ
ਜੇ ਇਹ ਮਰ ਗਿਆ ਲੋਕਾਂ ਨੂੰ ਸਮਾਨ ਪਿਆਉਣ ਡਿਆ ਜੇ ਤੇ ਸਰਾਵਾਂ ਦਾ ਕਿ ਕੋਟਰੀ ਦਾ? ਸਰਾਵਾਂ ਦਾ। ਸਰਾਵਾਂ ਦਾ ਬੰਦਾ ਜਿਹਨੇ ਭੈਣ ਚੋ ਚੋਰ ਐਕਟਿਵਾ ਚੋਰ ਸਾਰਾ ਕੁਝ ਚੋਰ ਜੇ ਆ ਟੀਕਾ ਭਰਿਆ ਜੇ।
ਟੀਕਾ ਭਰਿਆ ਇੱਧਰ ਵੇ ਟੀਕਾ ਭਰਿਆ ਵਾ।
ਹਾਂ ਵੀ ਕੀ ਨਾਂ ਤੇਰਾ? ਉਹ ਨਾਂ ਕੀ ਤੇਰਾ?
ਮੇਰਾ ਨਾਂ ਲਾਡੀ ਹੈ ਭਾਜੀ ਨਾ ਨਹੀਂ ਨਹੀਂ ਨਾ ਨਾ ਲਾਡੀ ਹੈ ਭਾਜੀ।
ਹਾਂ? ਝੂਠ ਝੂਠਾ ਨਾ ਦੱਸਣ ਕਿਹੜਾ ਪਿੰਡ ਈ?
ਮੇਰਾ ਭਾਈ ਕਰਾਲਾ।
ਤੇ ਇਹ ਸੱਕੀ ਵਾਲੇ ਬੰਨੇ ਕੀ ਆ ਕੀਰਤਨ ਦਰਬਾਰ ਲੱਗ ਕੀ ਕਰਨਾ ਆ?
ਦਵਾਈ ਲੈਣਾ ਹੈ ਭਾਜੀ ਸਮਾਨ।
ਦਵਾਈ ਕਿ ਸਮਾਨ ਚਿੱਟਾ ਪੀਣਾ ਹੈ ਕਿ ਵੇਚਣਾ ਆ?
ਚਿੱਟਾ ਚਿੱਟਾ ਨਹੀਂ ਨਹੀਂ ਭਾਈ ਪੀਣਾ ਹਾਂ ਵੇਚਦਾ
ਅੱਛਾ ਤੇ ਕਿਹਦੇ ਕੋਲ ਲੈਣਾ?
ਭਾਜੀ ਵਾਧੂ ਜਾਣੇ ਆ।
ਕਿਹੜੇ ਨਾਂ ਦੱਸ?
ਨਾ ਭਾਜੀ ਸੱਚੀ ਨਹੀਂ ਪਤਾ ਪਰ ਮੈਂ ਵੀ ਇੱਕ ਦਾ ਇੱਕ ਦਾ ਨੋਟੀ ਭਾਜੀ ਉਹਦਾ।
ਹੁਣ ਦੱਸ। ਨੋਟੀ ਆ ਕਿੰਨਾ ਸਮਾਨ ਅੱਜ ਉਹਨੇ ਵੇਚਿਆ ਕਿੰਨਾ ਕੁ ਵੇਚਿਆ
ਹਾਂਜੀ ਭਾਈ ਹਾਲੇ ਮੈਂ ਝੂਠ ਮਾਰਾ ਖੋਲਣ ਦੇ ਸੀ ਉਹ ਹਾਲੇ ਮੈਂ ਵੇਖਿਆ ਲਿਫਾਫੇ 'ਚ ਇੰਨਾ ਕੁ ਲਾ ਲਓ ਹੈ ਇੰਨਾ ਹੀ ਹਾਂਜੀ
ਕਿੰਨਾ ਕੀ ਕੋਈ 10 20 ਗ੍ਰਾਮ ਹੈਗਾ ਸੀ 10 20 ਗ੍ਰਾਮ ਹੈਗਾ ਸੀ ਅੰਦਾਜ਼ਾ ਦੱਸ ਦੇ
ਨਹੀਂ ਇੰਨਾ ਅੰਦਾਜ਼ਾ ਲਾ ਲਓ ਹੋਣਾ 5 6 5 6 ਗ੍ਰਾਮ
ਠੀਕ ਆ ਕਿੰਨੇ ਕੁ ਬੰਦਿਆਂ ਨੂੰ ਵੇਚਿਆ ਅੱਜ ਉਹਨੇ
ਭਾਜੀ ਪਤਾ ਨਹੀਂ ਹਾਲੇ ਮੈਂ ਆਇਆ ਅੱਜ ਝੂਠ ਨਹੀਂ ਬੋਲ ਨਹੀਂ ਭਾਜੀ ਅੱਜ ਤੋਂ ਬਾਅਦ ਆਉਂਗਾ ਤੇ ਬੇਸ਼ੱਕ ਪੁਲਿਸ ਨੂੰ ਫੜਾ ਦਿਓ।
ਤੂੰ ਅੱਗੇ ਤੋਂ ਆਏਗਾ ਇੱਥੇ
ਪੁਲਿਸ ਨੂੰ ਫੜਾ ਦਿਓ ਭਾਜੀ ਪੁਲਿਸ ਨੂੰ ਫੜਾ ਦਿਓ ਬੇਸ਼ੱਕ ਠੀਕ ਹੈ ਭਾਜੀ ਅੱਜ ਤੋਂ ਬਾਅਦ ਨਹੀਂ ਆਉਂਗਾ।
ਜੇ ਜੇ ਆਇਆ ਤੇ ਫਿਰ ਤੂੰ ਆਪਣੀ ਜੇ ਆਇਆ ਤੇ ਤੂੰ ਆਪ ਜ਼ਿੰਮੇਵਾਰ ਹੀ ਵੇਲਾ।
ਹਾਏ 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 ਓਏ ਇਹਦੀ ਕੋਈ ਨਹੀਂ ਫਤਿਹ ਫਤਿਹ।